ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਪਸ਼ੂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ 20 ਲੀਟਰ ਵਾਲੀ ਝੋਟੀ ਦੇ ਇੱਕ ਵਹਿੜ ਦਿਖਾਵਾਂਗੇ। ਆਪਾਂ ਪਹੁੰਚੇ ਆ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਡਿਟੇਲ।
ਇੱਥੇ ਕੋਈ ਸੈਂਟਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਕਿਰਪਾ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 9845 ਤੇ 618। ਆਪਣਾ ਪਿੰਡ ਭਾਈ ਜਿਹੜਾ ਚੋਗਾਵੇਂ ਤੋਂ ਅਜਨਾਲਾ ਰੋਡ ਨਿਕਲਦਾ, ਉਹ ਰੋਡ ਦੇ ਉੱਤੇ ਪਿੰਡ ਜੇ।
ਠੀਕ ਹੈ ਜੀ। ਅੱਛਾ ਜੀ।
ਚੋਗਾਵਾਂ ਸਾਨੂੰ 7 ਕਿਲੋਮੀਟਰ ਜੇ, ਅਜਨਾਲਾ ਸਾਨੂੰ 12 ਕਿਲੋਮੀਟਰ ਜੇ ਤੇ ਇੱਥੋਂ ਏਅਰਪੋਰਟ ਸਾਨੂੰ ਅੰਮ੍ਰਿਤਸਰ ਵਾਲਾ 15 ਕਿਲੋਮੀਟਰ ਜੇ। ਕਈ ਵੀਰ ਭਰਾ ਮੰਨ ਫੋਨ ਕਰਕੇ ਮੁੜ ਪੁੱਛਦੇ ਹੁੰਦੇ ਐਡਰੈਸ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਨਹੀਂ ਬਿਲਕੁਲ ਜੀ, ਜਿੰਨੇ ਇੱਧਰੋਂ ਆਉਣਾ ਵਾ ਗੁਰਦਾਸਪੁਰੋਂ ਅਜਨਾਲੇ ਥਾਣੀ ਆਵੇ।
ਹਾਂਜੀ ਹਾਂਜੀ ਹਾਂਜੀ, ਹੁਣ ਵੀਡੀਓ ਜੀ ਮਤਲਬ ਪ੍ਰੋਪਰ ਪਤਾ ਲੱਗ ਜਾਣਾ। ਕਈ ਵੀਰ ਭਰਾ ਫੋਨ ਹੀ ਇਸੇ ਕੰਮ ਲਈ ਕਰਾਉਂਦੇ, ਭਾਜੀ ਕਿੱਥੇ ਕੁ ਤੁਹਾਡਾ ਪਿੰਡ ਪੈਂਦਾ ਮੰਨ ਲਓ।
ਬਿਲਕੁਲ ਬਿਲਕੁਲ। ਠੀਕ ਹੈ, ਠੀਕ ਹੈ ਜੀ। ਤੇ ਪਹਿਲਾਂ ਵਹਿੜ ਦਿਖਾ ਦਈਏ, ਬਾਅਦ ਚ ਦਿਖਾਈਏ ਝੋਟੀ।
ਹਾਂਜੀ,
ਠੀਕ ਹੈ। ਲਓ ਜੀ, 20 ਲੀਟਰ ਵਾਲੀ ਤੁਹਾਨੂੰ ਝੋਟੀ ਦਿਖਾਵਾਂਗੇ ਆਪਾਂ, ਬਿਲਕੁਲ ਜਿਹੜੀ ਤਾਜ਼ੀ ਸੂਈ ਆ।
ਡੰਗਰ ਦੇ ਵੀਰ ਜੀ ਆਪਾਂ ਵਾਹਵਾ ਪਾਉਣੇ ਸੀ
ਤੇ
ਤੇ ਡੰਗਰ ਕੱਲ ਮੇਰੇ ਖਿਆਲ ਨਾਲ 6 7 ਕੱਲ ਆਪਾਂ ਵੀਡੀਓ ਪਾਉਣੀ ਸੀ ਤੇ ਉਹ ਵੀਡੀਓ ਤੋਂ ਬਿਨਾਂ ਹੀ ਫਿਰ ਸਾਰੇ ਵੇਚੇ ਆਪਣੇ ਤੋਂ ਤੇ ਕੋਈ ਵੀਰ ਭਰਾ ਮੰਨ ਲਓ ਵੀ ਵੀਡੀਓ WhatsApp ਤੇ ਮੰਗਾਈ ਜਾਂਦੇ ਨੇ, ਗੱਲ ਇਹੋ ਕਹਿੰਦੇ ਕਹਿੰਦੇ ਵੀਰ ਜੀ ਤੁਹਾਡੇ ਮੰਨ ਲਓ ਵੀ ਬੋਲ ਬਹੁਤ ਵਧੀਆ, ਤੁਸੀਂ ਆਂਦੇ ਜਿਸ ਤਰ੍ਹਾਂ ਮੰਨ ਲਓ ਵੀ ਹਰ ਇੱਕ ਦਾ ਭੈਣ ਭਰਾ ਦਾ ਸਾਥ ਦੇਣਾ ਵੀ ਡੰਗਰ ਘਰਾਂ 'ਚ ਪਹੁੰਚਾਉਣੇ ਤੇ ਨਿੱਕੀ ਜਿਹੀ ਕਮਾਈ ਲੈ ਕੇ।
ਅੱਛਾ ਜੀ, ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਤੇ ਫਾਈਨਲ ਵੀਰ ਜੀ ਮੈਂ ਟੀਚਾ ਹੀ ਇਹੋ ਰੱਖਿਆ ਜੀ, ਆਪਣਾ ਰੁਪਈਆ 2000 ਲੈਣਾ, ਚਲੋ ਬਥੇਰੀ ਕਮਾਈ ਕਰਦੇ ਨੇ, ਪੰਜ ਪੰਜ ਵੀ ਦਿੰਦੇ ਨੇ, ਛੇ ਛੇ ਵੀ ਡੰਗਰ ਚੋਂ ਕੱਢਦੇ ਨੇ, ਰੁਪਈਆ 2000 ਲੈ ਕੇ ਬਸ ਦੇਈ ਜਾਣੇ ਡੰਗਰ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਘਰ ਘਰ ਫੇਰ ਬਾਈ ਕਹਿੰਦਾ ਕਿ ਪਸ਼ੂ ਆਪਾਂ ਭੇਜ ਦੇਣੇ ਆ।
ਤੇ ਇਹ ਵੀਰ ਜੀ ਦੂਜਾ ਸੂਆ ਚ ਰਹਿ ਗਿਆ।
ਅੱਛਾ ਜੀ।
ਇਹਨੇ ਪਹਿਲੇ ਸੂਏ ਉਹ ਕਹਿੰਦੇ ਵੀ 5 ਕਿਲੋ ਅਸੀਂ ਇਹਦੇ ਥੱਲੋਂ ਦੁੱਧ ਚੋਇਆ ਵਾ।
ਅੱਛਾ ਜੀ।
ਤੇ ਐਰਕੀ ਇਹ 24 ਦੇ ਜੇ 25 ਦੇ ਜੇ ਦੋ ਵੈੜ ਦਾ ਦੁੱਧ ਦੇਣਾ, ਥਣ ਭਾਂਡਾ ਬਹੁਤ ਸੋਹਣਾ ਲੱਗਾ ਵਾ। ਤੇ ਇਹਦੇ 13 ਤਰੀਕ ਨੂੰ ਦਿਨ ਪੂਰੇ ਜੇ, ਅੱਜ ਹੋ ਗਈ ਮੇਰੇ ਖਿਆਲ ਨਾਲ 8 ਹੋ ਗਈ ਜੇ।
ਠੀਕ ਹੈ, ਠੀਕ ਹੈ ਜੀ। ਹਾਂਜੀ।
ਤੇ 13 ਨੂੰ ਦਿਨ ਪੂਰੇ, ਇੱਕ ਅੱਧਾ ਜਾਂ ਉੱਤੇ ਲੈ ਜੇ ਜਾਂ ਪਹਿਲਾਂ ਸੂਬੇ, ਕੁਛ ਕਹਿ ਨਹੀਂ ਸਕਦੇ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਗੀ ਵੈੜ।
13 ਤਰੀਕ ਨੂੰ ਬਾਕੀ ਆਪਾਂ ਖੋਲ ਕੇ ਵਿਖਾਉਂਦੇ ਹਾਂ, ਹੁਣ ਦੇਖੋ ਬਹੁਤ ਸੋਹਣਾ ਲੱਗਾ ਤੇ ਠੰਡੀ ਸੀਲ ਕੋਈ ਵੰਗੇ ਵੰਗੇ ਦੀ
ਠੀਕ ਹੈ ਜੀ। ਖੋਲ ਦਿਓ ਬਾਈ ਜੀ, ਖੋਲ ਦਿਓ। ਲਓ ਜੀ, ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਚੱਡੇ ਦੇ ਤੇ ਦੂਜਾ ਸੂਆ ਸੂਗੀ ਤੇ ਪਹਿਲੇ ਸੂਵੇ ਜਿਹੜਾ 22 ਲੀਟਰ ਦੁੱਧ ਭਰਿਆ ਵਾ ਵੈੜ ਨੇ ਤੇ ਬੋਦੀ ਵਾਲੀ ਵੈੜ ਆ ਗਈ ਆ।
ਵੈੜ ਦੁੱਧ ਵਾਲੀ ਹੈ ਜੀ। ਬਾਕੀ ਥਣ ਭਾਂਡਾ ਵੀ ਦੱਸਦਾ ਵੇਖੋ, ਪੰਡ ਬੰਨੀ ਫਿਰਦੀ ਆ।
ਕਰੋ ਜੀ, ਪੰਡਾਂ ਹੀ ਪਾਈਆਂ ਵਾ ਥੱਲੇ ਕਰਮ ਵਾਲੀ ਨੇ ਤੇ ਥਣਾਂ ਦਾ ਸਾਈਜ਼ ਪਿਆ ਵੀ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਤੇ ਦਿਨ ਲੈ ਜੂਗੀ ਅਜੇ ਮੇਰੇ ਹਿਸਾਬ ਨਾਲ ਹਫ਼ਤੇ ਕੁ ਦੇ ਆਸ-ਪਾਸ ਤੇ ਢਿੱਲਾਂ ਢੁੱਲਾਂ ਜਿਹੜੀਆਂ।
ਹਾਂ, 13 ਨੂੰ ਇਹਨੇ ਮੰਨ ਲਓ ਵੀ ਪੂਰੇ ਹੋ ਜਾਣੇ ਜੀ।
ਬਿਲਕੁਲ ਜੀ, ਬਿਲਕੁਲ ਜੀ।
ਤੇ ਹਜੇ 4-5 ਦਿਨ ਤੇ ਮੰਨ ਲਓ ਵੀ ਇਹਨੂੰ ਪੂਰੇ ਹੋਣ ਦੀ ਪਏ ਆ।
ਲਓ ਜੀ। ਹਾਂਜੀ ਹਾਂਜੀ। ਆਹੋ ਚਲੋ 2-4 ਦਿਨ ਉੱਤੇ, ਕੋਈ ਇੱਕ ਅੱਧਾ ਦਿਨ ਪਹਿਲਾਂ।
ਲੈ ਹੀ ਜਾਂਦਾ ਮਗਰ।
ਠੀਕ ਹੈ, ਠੀਕ ਹੈ। ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਜੇ ਹਵਾਨੇ ਦੇ ਤੇ ਸੂਣ ਤੱਕ ਜਿਹੜੀਆਂ ਇਹ ਵੀ ਕਵਰ ਕਰੂਗੀ ਕਰਮ ਵਾਲੀ ਸਾਰੀਆਂ ਹੀ। ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਐਨ ਗਿੱਠ ਗਿੱਠ ਤੇ ਲੱਗਾ ਪਿਆ। ਤੇ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ ਹਵਾਨੇ ਦੇ ਨਾੜਾਂ ਨੂੜਾਂ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਐਨ ਗੁਲਾਬੀ ਥਣ ਲੱਗਾ।
ਬਹੁਤ ਸੋਹਣੀ ਹੈ ਜੀ, ਹੈਗੀ ਸਾਫ ਸੁਥਰੀ ਆ, ਰੰਗ ਰੁੰਗ ਵੀ ਪੂਰਾ ਮੰਨ ਲਓ ਵੀ ਸ਼ਾਨਦਾਰ।
ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ ਜੀ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਕਰਨ ਨੂੰ 75 ਲਓ ਭਾਵੇਂ 80 ਕਰਾ ਲਓ।
ਅੱਛਾ ਜੀ।
ਤੇ ਆਪਾਂ ਨਿੱਕੇ ਜਿਹੇ ਤੁਹਾਨੂੰ ਪਤਾ ਕਮਾਈ ਜਾਂਦੇ ਵੀ 2000 ਨਾਲ।
ਹਾਂਜੀ।
60 ਦੀ ਦੇ ਦਈਏ।
ਜੈਸ ਨੂੰ ਹੀ ਕਰੀਏ।
ਹਾਂ ਨਾ ਹੀ ਵੀਰ ਜੀ, ਜਿਹੜੀ ਹੋਣੀ 200 ਰੁਪਈਆ ਛੋਟ ਵਾਲਾ ਹੀ ਕੰਮ ਹੋਣਾ ਜੀ, 55,000 ਦੀ 200 ਰੁਪਈਆ ਛੋਟ ਹੀ ਕਰਾਂਗੇ।
ਠੀਕ ਹੈ, ਲਓ ਜੀ। ਠੀਕ ਹੈ, ਠੀਕ ਹੈ। ਲਓ ਜੀ, 55,000 ਚੋਂ 200 ਰੁਪਈਆ ਛੋੜ ਤੇ 24 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ। ਤੇ ਆਹ ਜਿਹੜੀ 20 ਲੀਟਰ ਵਾਲੀ ਤੁਹਾਨੂੰ ਦਿਖਾਉਂਦੇ ਆ।
ਇਹ ਵੀ 20 ਲੀਟਰ ਵਾਲੀ ਆ ਗਈ, ਦੁੱਧ ਦਾ ਡਰਮ ਤੇ ਸਮੁੰਦਰ ਜਿਹਨੂੰ ਆਪਾਂ ਕਹਿ ਦਿੰਦੇ ਆ।
ਬਿਲਕੁਲ ਬਿਲਕੁਲ ਜੀ, ਥਣ ਥੁਣ ਜਿਹੜਾ।
ਤੇ ਇਹਨੂੰ ਵੀਰ ਜੀ ਸੂਈ ਨੂੰ ਅਜੇ ਘੰਟਾ ਡੇਢ ਘੰਟਾ ਵੀ ਹੋਇਆ ਵਾ।
ਅੱਛਾ ਜੀ।
ਤੇ ਅਜੇ ਮਹੀਂ ਜੇਰ ਵੀ ਪਾਉਣੀ ਆ।
ਠੀਕ ਹੈ ਜੀ।
ਤੇ ਘੰਟੇ ਦੇ ਕਰੀਬ ਇਹਨੂੰ ਸੂਈ ਨੂੰ ਹੋ ਗਿਆ ਕਰਮ ਵਾਲੀ ਨੂੰ।
ਅੱਛਾ ਜੀ।
ਤੇ ਦੁੱਧ ਦੀ ਵੀਰ ਜੀ ਗਾਰੰਟੀ ਇਹਦੀ ਫੁੱਲ, ਭਾਵੇਂ ਕੋਈ ਮੇਰੇ ਤੋਂ ਵੀ ਲਿਖਾ ਲੈਂਦਾ ਜੀ, ਭਾਵੇਂ ਪਿਛਲੇ ਘਰ ਮੈਂ ਲਿਖਾ ਕੇ ਲੈ ਆਊਂ। 22 ਕਿਲੋ ਦੁੱਧ ਤੇ ਮਹੀਂ ਥੱਲੇ ਦੁੱਧ ਰਿਹਾ। ਐ ਦੂਜਾ ਸੂਆ ਗਾਰੰਟੀ ਦੇ ਨਾਲ ਹੋਣਾ ਵਾ।
ਅੱਛਾ ਜੀ, 22 ਲੀਟਰ। ਤੀਜਾ।
ਪਹਿਲੇ ਸੂਏ ਉਹ ਕਹਿੰਦੇ ਵੀ 17 ਕਿਲੋ ਦਿੱਤਾ ਸੀ, ਦੂਜੇ ਸੂਏ ਉਹ ਕਹਿੰਦੇ ਵੀ ਅਸੀਂ 22 ਕਿਲੋ ਭਾਜੀ ਥੱਲੇ ਦੁੱਧ ਚੋਇਆ ਵਾ।
ਅੱਛਾ। ਅੱਛਾ ਜੀ।
ਐਰਕੀ ਤੀਜੇ ਸੂਏ ਲੱਗੀ ਆ ਸੂਣ, ਤੇ ਐਰਕੀ ਭਾਵੇਂ ਕੋਈ 23 ਚੋਲੇ ਤੇ ਭਾਵੇਂ ਕੋਈ 25 ਚੋਲੇ, ਬਾਕੀ ਸਾਂਭ ਤੇ ਆ। ਉਹਨਾਂ ਨੇ ਅਗਲੇ ਨੇ ਸਾਂਭ ਕੀਤੀ, ਵੇਖੋ ਕੁੜੀ ਕਿਤਨਾ ਫਿੱਟੀ ਭਾਈ ਗੁੱਜਰਾਂ ਸਾਹਣ ਨੂੰ।
ਬਿਲਕੁਲ ਬਿਲਕੁਲ ਜੀ।
ਜੇ ਸਾਂਭ ਕੀਤੀ ਹੈ ਤੇ 22 ਕਿਲੋ ਚੋਇਆ ਹੋਊਗਾ।
ਬਿਲਕੁਲ ਬਿਲਕੁਲ। ਸਹੀ ਗੱਲ ਆ ਜੀ। ਲਓ ਜੀ, ਪੰਡਾਂ ਪਾਈਆਂ ਥੱਲੇ।
ਜੇ ਕਿਸੇ ਨੇ ਮੰਨ ਲਓ ਇੱਕੋ ਟਾਈਮ ਤੇ ਢੇਰੀ ਪਾ ਕੇ ਤੇ ਮੁੜ ਕੇ ਬਾਹਰ ਕਿੱਕਰ ਥੱਲੇ ਬੰਨ ਆਉਣੀ ਤੇ ਫੇਰ ਇਹਨੇ 22 ਕਿਲੋ ਨਹੀਂ ਦੇਣਾ।
ਬਿਲਕੁਲ ਬਿਲਕੁਲ ਜੀ। ਨਹੀਂ ਫਿਰ ਕਿੱਥੇ ਦੇਣਾ ਫਿਰ ਤੇ।
ਮੱਝ ਵੇਖੋ ਕਦੇ ਦੋ ਮਹੀਆਂ ਜਿੱਡੀ ਮੱਝ ਆ ਘਰ ਤੋਂ ਘੱਟ ਵੀ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਵੀ ਬਹੁਤ ਹੀ ਤਗੜਾ ਵਾ।
ਇਹ ਪਾਉਣਾ ਤੇ ਨਹੀਂ ਕੰਮ ਵਾਲੀ ਨੇ ਫੇਰ 22 ਕਿਲੋ ਚ ਪਾਉਣਾ।
ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ ਜੀ।
ਬਾਕੀ ਥਣ ਭਾਂਡਾ ਦੇਖੋ ਕਨਾ ਕਨਾ ਕਿਲੋ ਕਿਲੋ ਦੁੱਧ ਉਤਰਾ ਕਿਲੇ ਦਾ ਖਾਣਾ ਨਹੀਂ ਹੋਣਾ।
ਅੱਛਾ ਜੀ।
ਹਾਂਜੀ।
ਤੇ ਜਵਾਕ ਬਈ ਇਹਦੇ ਪਿੱਛੇ?
ਇਹਦੇ ਮਗਰ ਕੱਟੀ ਹੈ, ਕੱਟੀ ਬਹੁਤ ਸੋਹਣੀ ਹੈ।
ਠੀਕ ਹੈ। ਲਓ ਜੀ, ਫੀਮੇਲ ਕਾਫ ਆ ਗਿਆ ਜੀ ਪਿੱਛੇ ਇਹਦੇ।
ਹਾਂਜੀ।
ਤੇ 22 ਲੀਟਰ ਜਿਹੜਾ ਪਿਛਲੇ ਸੂਏ ਦੁੱਧ ਭਰਿਆ ਵਾ ਤੇ ਜੈਡ ਬਲੈਕ ਆ।
ਲੈਣਾ ਦੇਣਾ ਵੀ ਮੱਝ ਦੇਖੋ ਕੋਠੇ ਜਿੱਡੀ ਤੇ ਮੱਝ ਆ, ਸਾਰੀ ਛੋਟੀ ਕਿਤੇ।
ਬਿਲਕੁਲ ਬਿਲਕੁਲ ਜੀ। ਲਓ ਜੀ, ਫੇਸ ਕੁਆਲਿਟੀ ਦਾ ਸਿੰਘ ਸੁੰਗ ਵੀ ਚੰਗਾ।
ਦੋ ਮਹੀਨੇ ਜਿੱਡੀ ਮੱਝ ਆ।
ਤੇ ਜਿਹੜੇ ਵੀਰ ਭਰਾ ਨੇ ਦੋ ਤਿੰਨ ਰੱਖਣੀਆਂ ਤੇ ਇੱਕੋ ਹੀ ਕਾਫੀ ਉਹਦੇ ਲਈ।
ਕੋਈ ਕਾਫੀ ਵੇਖੋ ਥਣ ਭਾਂਡਾ ਕਰਮ ਵਾਲੀ ਮੱਝ ਆ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ, ਐਨ HF ਗਾਵਾਂ ਨੂੰ ਵੀ ਕੱਟ ਰਹੀ ਐ ਇਸ ਟਾਈਮ। ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਤੇ ਥਣ ਵੀ ਜਿਹੜਾ ਨੋਕ ਵਾਲਾ ਲੱਗਾ ਵਾ। ਕਰੋ ਜੀ ਚੈੱਕ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ ਤੇ ਪਿੱਠ ਪੁੜਾ ਵੀ ਜਿਹੜਾ ਐਨ ਮੰਜਾ ਡਿੱਦਾ ਤੇ ਹਵਾਨੇ ਤੇ ਡੱਬ ਜਿਹਾ ਆ ਗਿਆ ਇੱਕ ਸਾਈਡ ਤੇ।
ਇਹ ਵੀਰ ਜੀ ਉਹ ਕਹਿੰਦੇ ਵੀ ਅਸੀਂ ਮੰਨ ਲਓ ਲੋਡ ਕਰਕੇ ਮਹੀਂ ਵੇਚੀ ਤੇ ਨਹੀਂ ਤੇ ਮਹੀਂ ਵੇਚਣੀ ਨਹੀਂ।
ਘੁਮਾ ਲਿਓ ਫੇਰ ਐਨ ਵੇਕਰਾ।
ਧਿਆਨ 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 ਜਾਣ ਦੇ ਇੱਕ ਨਹੀਂ।
ਘੁੰਮ ਜੀ।
ਵੀਰ ਜੀ ਜਿਹਨਾਂ ਵੇਚੀ ਆ ਵੀਰਾਂ ਵਾਲੇ ਕਹਿੰਦੇ ਵੀ ਮਹੀਂ ਵੇਚਣ ਨੂੰ ਵੀ ਜੀ ਸਾਡਾ ਜੀ ਨਹੀਂ ਕਰਦਾ।
ਅੱਛਾ ਜੀ।
ਆਂਦਾ ਲੋਡ ਕਰਕੇ ਮਹੀਂ ਵੇਚੀ ਆ, ਥੋੜੀ ਜਿਹੀ ਸਾਨੂੰ ਮਾਰ ਵੱਜ ਗਈ ਆ, ਚਲੋ ਪਾਣੀ ਪੂਣੀ ਕਰਕੇ ਵੀ ਹੁਣ ਫਸਲ ਬੰਨੇ ਦਾ ਵੀ ਪੈਸਾ ਕੋਈ ਨਹੀਂ ਆਉਣਾ।
ਠੀਕ ਹੈ। ਇਹ ਤਾਂ ਗੱਲ ਸਹੀ ਆ ਵੀ ਫਸਲਾਂ ਤੇ ਗਈਆਂ ਹੁਣ।
ਹਾਂਜੀ, ਚਲੋ ਇਹ ਆ ਵੀ ਘੁਮਾਉਣੀ ਹੈ ਕਹੀਂ।
ਆਹ ਦਿਖਾ ਦਿਓ ਫੇਰ ਇੱਕ ਵਾਰ ਚੰਗੀ ਤਰ੍ਹਾਂ।
ਕੱਟੀ ਦਾ ਹੱਥ ਮਾਰ। ਚੱਲ ਕੋਈ
ਠੀਕ ਹੈ, ਠੀਕ ਹੈ। ਚੱਲ ਰਹਿਣ ਦੋ ਫਿਰ, ਕੋਈ ਗੱਲ ਨੀ। ਵੇਖੀ ਵੇਖੀ। ਲਓ ਜੀ, ਪੰਡਾਂ ਜਿਹੜੀਆਂ ਥੱਲੇ ਪਾਈਆਂ ਵਾ ਕਰਮ ਵਾਲੀ ਤੇ ਮਿਲਕ ਵੈਨ ਜਿਹੜੀ ਦੋਵਾਂ ਸਾਈਡਾਂ ਤੇ ਬਹੁਤ ਹੀ ਚੰਗੀ ਲੱਗੀ ਆ। ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਹਵਾਨੇ ਤੇ ਕਾਫੀ ਆ ਗਈਆਂ।
ਕੁਆਲਿਟੀ ਆ ਭਾਈ।
ਤੇ ਚਵਾਈ ਬਾਈ ਬੜੀ ਪੋਲੀ ਹੋਣੀ ਫਿਰ ਇਹਦੀ ਨਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਲਓ ਜੀ, ਥਣ ਥੁਣ ਜਿਹੜਾ ਸਪੈਸ਼ਲ ਲੱਗਾ ਨੋਕ ਵਾਲਾ ਤੇ ਜਵਾਕ ਦਾ ਥੋੜਾ ਜਿਹਾ ਕਰਦੀ ਤਾਂ ਕਰਕੇ।
ਲਓ ਜੀ, ਬਾਕੀ ਕੋਈ ਵੀਰ ਭਰਾ ਸੇਵਾ ਵਾਲਾ ਖੜੇ ਤੇ ਦੁੱਧ ਚਲੋ ਚੰਗਾ ਕੱਢੀ ਜਾਊਗੀ। ਤੇ 22 ਲੀਟਰ ਜਿਹੜਾ ਪਿਛਲੇ ਸੂਏ ਦੁੱਧ ਭਰਿਆ ਕਰਮ ਵਾਲੀ ਨੇ, ਤੇ ਹਵਾਨੇ ਦੇ ਇੱਕ ਸਾਈਡ ਤੇ ਜ਼ਰੂਰ ਡੱਬ ਆ ਗਿਆ ਵਾ। ਤੇ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ ਥਣਾ ਦਾ ਸਾਈਜ਼ ਆ।
ਨਾ ਚਵਾਈ ਵੀਰ ਜੀ ਉਂਗਲ ਉਂਗਲ ਜਿੱਡੀ ਮੋਟੀ ਧਾਰ ਹੋਊ ਤੇ ਪੋਲੀ ਰੂੰ ਵਰਗੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਜਿੰਨੇ ਰੁਪਈਏ ਖਰਚੇ ਤੁਹਾਨੂੰ ਪਤਾ ਚਵਾਈ ਦਾ ਡੰਗਰ ਥੋੜੀ ਮਾੜਾ ਰਹਿਣਾ।
ਨਹੀਂ, ਬਿਲਕੁਲ ਬਿਲਕੁਲ ਜੀ।
ਹਾਂਜੀ, ਲੱਖ ਰੁਪਈਆਂ ਦੀ ਲੈਣ ਦੇ ਗਏ।
ਇਹਦਾ ਬਾਈ ਜੀ ਕੀ ਮੁੱਲ ਕਰਨਾ ਇਹਦਾ?
ਮੁੱਲ ਵੀ ਜੀ ਕਰਾਉਣ ਨੂੰ ਤੇ ਵੇਖੋ ਸਮੇਂ ਦੇ ਹਿਸਾਬ ਨਾਲ, ਜੇ ਮੈਂ ਕਹੋ ਕਹਿੰਦਾ ਵੀ ਕਮਾਈ ਉਹ ਨਿੱਕੀ ਜਿਹੀ ਲੈਣੀ, ਸਮੇਂ ਦੇ ਹਿਸਾਬ ਨਾਲ 2.5 ਦੀ ਮਹੀਂ ਵਿਕਦੀ, ਜਿੱਥੇ ਮਰਜ਼ੀ ਇਹਨੂੰ ਘਰ ਕੇ ਵੇਚਦੀ ਆ ਖਾਲੀ ਕਿਲੋ।
ਹਾਂਜੀ। ਅੱਛਾ ਜੀ। ਹਾਂਜੀ।
ਇਹ ਟਾਈਮ ਤੇ ਆਪਾਂ ਮਹੀਂ ਦੇ ਦਈਏ ਦੋ ਦੀ, ਕਰਦੀ ਮਾਨਤਾਨ ਥੋੜਾ ਬਹੁਤਾ।
ਇਹ ਵੀ ਨਹੀਂ, ਹਾਂ ਨਹੀਂ ਕਰੀਏ ਵੀ।
ਹਾਂ ਨਾ ਕਰੀਏ ਜੀ?
ਹਾਂਜੀ।
ਹਾਂ ਨਾ ਵੀਰ ਜੀ, 1.80 ਦੀ ਮਹੀਂ ਹੋਣੀ, 200 ਰੁਪਈਆ ਜਾਂ 500 ਹੀ ਛੋਟ ਕਰ ਦਾਂਗੇ ਇਹਦੇ ਚੋਂ।
ਅੱਛਾ ਜੀ। ਅੱਛਾ ਜੀ, 1.80 ਚੋਂ।
ਹਾਂਜੀ, 1.80 ਦੇ ਬਸ।
ਠੀਕ ਹੈ, ਠੀਕ ਹੈ। ਲਓ ਜੀ, 500 ਰੁਪਇਆ ਛੋੜ ਤੇ।
ਪਰ ਮਹੀਂ ਐਡੀ ਵੱਡੀ ਵੀਰ ਜੀ ਮਿਲਦੀ ਨਹੀਂ।
ਬਿਲਕੁਲ ਬਿਲਕੁਲ। ਲਓ ਜੀ, ਪੰਡਾਂ ਥੱਲੇ ਪਈਆਂ ਕਰਮ ਵਾਲੀ ਨੇ।
ਹਾਂਜੀ, 20 22 ਕਿਲੋ ਦੁੱਧ ਵਾਲੀ ਮਹੀਂ ਮਿਲਦੀ ਨਹੀਂ ਵੀ 1.80 ਦੇ 2-3 ਦੇ ਲਾਗੇ ਜਾ ਕੇ ਮਹੀਂ ਕਿਤੇ ਘੱਟ ਤੋਂ ਘੱਟ।
ਮਿਲਦੀ ਮਿਲਦੀ। ਲਓ ਜੀ, ਕੱਦ ਕਾਠ ਵੀ ਚੰਗਾ ਵਾ ਤੇ ਮਿਲਕ ਰਿਕਾਰਡ ਵੀ ਜਿਹੜਾ ਚੰਗਾ ਆ ਗਿਆ ਵਾ।
ਮੈਂ ਤੁਹਾਨੂੰ ਦੱਸਾਂ ਨਾ, ਦੋ ਮਹੀਆਂ ਜਿੱਥੇ ਦੋ ਮਹੀਆਂ ਦਾ ਵਜਨ ਵੀ ਦੋ ਮਹੀਆਂ ਜਿੰਨਾ ਹੀ ਹੈ।
ਹੈਗਾ ਹੈਗਾ, ਸਹੀ ਗੱਲ। ਤੇ ਪਿੱਛੇ ਵੀ ਇਹਦੇ ਫੀਮੇਲ ਕਾਫ ਆ ਗਿਆ ਵਾ। ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ, ਦੁੱਧ ਚੰਗਾ ਕੱਢੀ ਜਾਊਗੀ। ਤੇ ਚੈੱਕ ਕਰ ਸਕਦੇ ਤੁਸੀਂ, ਬਾਕੀ ਕੱਦ ਕਾਠ ਵੱਲੋਂ ਵੀ ਕੋਈ ਸ਼ੱਕ ਨਹੀਂ ਆ।
ਮੈਂ ਨਾ ਵੀਰ ਜੀ ਜੋੜਾ ਆ, ਮੰਨ ਲਓ ਇੱਕ ਮਹੀਂ ਆ ਤੇ ਇੱਕ ਗਾਈ ਆ ਨਾ, ਜਿਵੇਂ ਮੰਨ ਲਓ 22 ਕਿਲੋ ਉਹਨੇ ਦੇਣਾ ਤੇ 24-25 ਕਿਲੋ ਵੈੜ ਨੇ ਦੇਣਾ, 50 ਕਿਲੋ ਦੁੱਧ ਦੋਵਾਂ ਡੰਗਰਾਂ ਦਾ ਹੀ ਬਣਦਾ ਵਾ।
ਦੋਵਾਂ ਡੰਗਰਾਂ ਦਾ ਉਤਰ ਪੰਜਾਂ ਦਾ ਬੰਨਾ ਆਪੇ ਆਮ 10 ਕੁ ਲੀਟਰ ਦੁੱਧ।
ਹਾਂਜੀ, ਉਹੀ ਤੁਹਾਨੂੰ ਦੱਸਣਾ, ਆਮ 10 ਕਿਲੋ ਵਾਲੀ ਹੈ ਤੇ 50 ਕਿਲੋ ਦੁੱਧ ਦੋਵਾਂ ਦਾ ਬਣਦਾ ਜੇ ਚੰਗੀਆਂ ਰੱਖੀਆਂ ਹੋਣ ਤੇ।
ਹਾਂ, ਦੋਵਾਂ ਦਾ ਬੰਦਿਆ, ਸਹੀ ਗੱਲ। ਬਿਲਕੁਲ ਬਿਲਕੁਲ ਜੀ, ਨਾਲੇ ਘਰ ਦਾ ਸ਼ਿੰਗਾਰ ਆ ਨਾਲੇ।
ਹਾਂ, ਤੇ ਮੰਨ ਲਓ ਵੀ ਵੀਰ ਭਰਾ ਬਾਹਰੋਂ ਕੋਈ ਰਿਸ਼ਤੇਦਾਰ ਆਉਂਦਾ, ਕੋਈ ਖੁਰਲੀ ਤੇ ਬੱਝੀ ਵੇਖ ਕੇ ਆਖੂ ਤੇ ਸਹੀ ਵੀ ਮਹੀਂ ਬੱਝੀ ਹੈ।
ਬਿਲਕੁਲ ਬਿਲਕੁਲ ਜੀ। ਲਓ ਜੀ, ਬਿਲਕੁਲ ਹੀ ਜਿਹੜਾ ਝੋਟੀ ਦੇ ਹਿਸਾਬ ਨਾਲ ਜਾਇਜ਼ ਆ ਤੇ ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ, 22 ਲੀਟਰ ਜਿਹੜਾ ਪਿਛਲੇ ਸੂਏ ਦਾ ਹੀ ਆ। ਬਾਕੀ ਅੱਗੋਂ ਸਾਂਭ ਆ, ਕੋਈ ਭਰਾ ਚੰਗੀ ਕਰ ਲੂਗਾ।
ਐਰ ਕੀ ਵੀਰ ਜੀ 25 ਵੀ ਦੇ ਸਕਦੀ ਆ ਜੇ ਕੋਈ ਵੀਰ ਸੇਵਾ ਚੰਗੀ ਪ੍ਰੋਪਰ ਕਰੇ ਤੇ।
ਅੱਛਾ ਜੀ, ਪ੍ਰੋਪਰ ਕਰੇ ਤੇ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।